もう分けると。 ਦੀ ਬਾਂਦ ਦਾ ਦੌਰਾ ਕਰਕੇ ਆਏ ਕਿਹੜੇ ਹਾਲਾਤ ਹੈ ਦੇਖੋ ਜੀ ਹੁਣ ਤਾਂ ਪਾਣੀ ਰਿਸਿਡ ਕਰ ਗਿਆ ਹੈ ਬੇਸਿਕਲੀ ਸਭ ਜਦ ਪਹਿਲਾ ਪਾਣੀ ਆਇਆ ਸੀ ਲੇਕਿਨ ਇੱਥੇ ਜੋ ਹੈ ਦਸਤੇਗੀ ਜੇ ਪਾਣੀ ਰਿਸਿਡ ਕਰ ਗਿਆ ਹੈ ਲੇਕਿਨ ਇਹਦੀ ਲੌਂਗ ਟਰਮ ਸੋਲੂਸ਼ਨ ਕਰਨੀ ਪਵੇਗੀ ਸਾਨੂੰ ਲੌਂਗ ਟਰਮ ਸੋਲੂਸ਼ਨ ਕਿ ਤੁਸੀਂ ਬੰਦ ਨੂੰ ਸਟਰੈਂਥਨ ਕਰਨਾ ਐਂਡ ਸਾਈਮਲਟੇਨੀਅਸਲੀ ਜਦੋਂ ਵੀ ਪਾਣੀ ਆਉਂਦਾ ਹੈ ਉਹਦੀ ਸਕੀਪ ਰੂਟ ਪ੍ਰੋਵਾਈਡ ਕਰਨਾ तो लॉन्ग टर्म सलूशन ਲਈ ਸਟੇਕੋਲ ਜੋ ਹੈ ਵਾਟਰ रिसोर्सेज डिपार्टमेंट ਇਹ ਸਾਰੇ ਨਾਲ ਹੀ ਨੇ ਡਿਪਟੀ ਕਮਿਸ਼ਨਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਤੇ ਅਸੀਂ ਇਹਦਾ ਪ੍ਰੋਜੈਕਟ ਦੀ ਰਿਪੋਰਟ ਬਣਵਾ ਕਰ ਕਰ ਕਰਕੇ ਇਹਨੂੰ ਕਰਾਵਾਂਗੇ ਸਰ ਲੋਕੋ ਕੀ ਮੰਗ ਵੀ ਜਈ ਹੈ ਕਿ ਇਸ ਕੋ ਪੱਕਾ ਕੀਆ ਜਾ ਜੇ ਤਾਂ ਵੀ ਇਹ ਮੇਨ ਸੋਲਿਊਸ਼ਨ ਹੋ ਸਕਦਾ ਜੀ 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 ਠੀਕ ਹੈ ਸਰ ਸ਼ੁਕਰੀਆ